ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋ ਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੁੱਦੇ ਤੇ ਪੰਜਾਬ ਯਾਤਰਾ, ਪੰਜਾਬ ਬਚਾਉਣ ਵਾਲੇ ਦੇ ਕਿੰਨੇ ਕੁ ਸੁਹਿਰਦ ਹੈ, ਇਹਦੇ ਤੇ ਆਪਾਂ ਅੱਜ ਗੱਲ ਕਰਾਂਗੇ। ਪਹਿਲਾਂ ਆਪਾਂ ਇਸ ਕਰਕੇ ਨਹੀਂ ਸੀ ਬੋਲੇ ਵੀ ਇਹ ਸਾਰਾ ਪਹਿਲਾਂ ਦੇਖ ਲਈਏ, ਵਿੱਚੋਂ ਬੋਲਾਂਗੇ, ਅਗਲਾ ਕਹਿੰਦਾ ਵੀ ਪਤਾ ਨਹੀਂ ਇਹਨਾਂ ਨੂੰ ਕੀ ਤਕਲੀਫ ਹੈ। ਵੀਰੋ, ਪਿਛਲੇ ਦੋ ਮਹੀਨਿਆਂ ਤੋਂ ਤਿੰਨ ਮੁੱਦੇ ਬਹੁਤ ਗਰਮਾਏ ਸੀ। ਨਕੋਦਰ ਕਤਲਕਾਂਡ, ਜਿੱਥੇ ਉਸ ਵੇਲੇ ਦੀ ਸਰਕਾਰ ਨੇ ਚਾਰ ਨੌਜਵਾਨ ਸ਼ਹੀਦ ਕੀਤੇ ਸੀ। ਦੂਸਰਾ ਸੀ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੀ ਸ਼ਹੀਦੀ ਦਾ ਮੁੱਦਾ, ਜਿਹਦੇ ਵਿੱਚ ਅਸੀਂ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਇੰਟਰਵਿਊਆਂ ਮੇਰੀ ਪਹਿਲਾਂ ਵੀ ਦਿੱਤੀਆਂ ਸੀ ਅਸੀਂ। ਤੇ ਤੀਸਰਾ ਸੀਗਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਰਿਹਾਈ ਦਾ ਕੇਸ ਰੱਦ ਹੋਣਾ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਜਾਗਰੂਕ ਹੋਣੀ ਨੌਜਵਾਨੀ ਸ਼ੁਰੂ ਹੋਈ ਤੇ ਉਹ ਜਿਹੜੇ ਮੁੱਦੇ ਕੌਮ ਦੇ ਵਿੱਚ ਬੜੇ ਮਜ਼ਬੂਤ ਤਰੀਕੇ ਨਾਲ ਕੌਮ ਨੇ ਉਠਾਉਣੇ ਸ਼ੁਰੂ ਕੀਤੇ, ਕੌਮ ਦੀ ਨੌਜਵਾਨੀ ਨੇ ਚੰਗਾ ਰੋਲ, ਉਸਾਰੂ ਰੋਲ ਜਿਹੜਾ ਨਿਭਾਉਣਾ ਸ਼ੁਰੂ ਕੀਤਾ। ਚਲੋ ਸਾਡਾ ਵੀ ਜਿੱਥੇ ਜਿੱਥੇ ਸਾਥ ਅਸੀਂ ਵੀ ਦਿੱਤਾ, ਅਸੀਂ ਅੱਜ ਵੀ ਖੜੇ ਹਾਂ, ਅਸੀਂ ਅੱਜ ਵੀ ਕਿਸੇ ਗੱਲੋਂ ਪਿੱਛੇ ਨਹੀਂ ਹਟਦੇ। ਤੀਸਰਾ ਵੀਰੋ ਆ ਗਿਆ ਮੁੱਦਾ ਹਜ ਤਖਤ, ਸਾਡਾ ਪੰਜਵਾਂ ਤਖਤ ਸ੍ਰੀ ਹਜੂਰ ਸਾਹਿਬ, ਉਹ ਜਿਹੜਾ ਸਾਰੇ ਦਾ ਸਾਰਾ ਜਿਹੜਾ ਹੈਗਾ ਬੀਜੇਪੀ ਨੇ, ਮਹਾਰਾਸ਼ਟਰ ਸਰਕਾਰ ਨੇ ਆਪਣੇ ਅੰਡਰ ਕਰ ਲਿਆ ਹੈ। ਕਿਉਂਕਿ ਅੱਗੇ ਜਿਹੜੀ ਕਮੇਟੀ ਹੁੰਦੀ ਸੀ ਉਹਦੇ 'ਚ ਬਹੁਤਾਤ ਸਾਡੀ ਸਿੱਖ ਕੌਮ ਦੇ ਆਗੂ ਹੁੰਦੇ ਸੀ, ਨੁਮਾਇੰਦੇ ਹੁੰਦੇ ਸੀ। ਫਿਰ ਇਹਦੇ 'ਚ ਅੱਧੋ ਅੱਧੀ ਹੋ ਗਏ ਤੇ ਇਸ ਵੇਲੇ ਜੇ ਦਸ ਮੈਂਬਰ ਆ ਤੇ ਅੱਠ ਜਿਹੜੇ ਹੈਗੇ ਆ ਮਹਾਰਾਸ਼ਟਰ ਸਰਕਾਰ ਨੇ ਆਪਣੇ ਆ ਤੇ ਦੋ ਸਾਡੇ ਰਹਿ ਗਏ ਕੌਮ ਦੇ, ਜਿਹੜਾ ਉਹ ਇੱਕ ਤਰਫਾ ਹੀ ਉਹਨਾਂ ਨੇ ਆਪਣੇ ਅੰਡਰ ਜਿਹੜਾ ਉਹ ਕਰ ਲਿਆ। ਪਹਿਲਾਂ ਇਸੇ ਤਰ੍ਹਾਂ ਹੀ ਦਿੱਲੀ ਕਮੇਟੀ ਸਾਡੇ ਹੱਥੋਂ ਗਈ, ਫਿਰ ਹਰਿਆਣਾ ਕਮੇਟੀ ਗਈ। ਚਲੋ ਸਟੇਟਾਂ ਦਾ ਮੁੱਦਾ ਉਹ ਕੌਮ ਦੇ ਫੈਸਲੇ ਸੀ, ਜੋ ਕੌਮ ਦੇ ਆਗੂਆਂ ਨੂੰ ਚੰਗੇ ਲੱਗੇ ਉਹ ਉਹਨਾਂ ਨੇ ਕਰ ਲਏ। ਪਰ ਜਿਹੜਾ ਆਹ ਹੋਇਆ ਤਖਤ ਸਾਡਾ ਇੱਕ ਉਹਨਾਂ ਦੇ ਕਬਜ਼ੇ 'ਚ ਚਲਿਆ ਜਾਣਾ, ਇਹ ਬਹੁਤ ਮੰਦਭਾਗਾ। ਹੁਣ ਵੀਰੋ ਇਹ ਮੁੱਦੇ ਕਿੱਥੇ ਚਲੇ ਗਏ? ਹੁਣ ਇਹਨਾਂ ਮੁੱਦਿਆਂ ਦੇ ਉੱਤੇ ਜਿੱਥੇ ਇਕੱਠ ਹੋਏ, ਜਿੱਥੇ ਇਨਸਾਫ ਯਾਤਰਾ ਕੱਢੀਆਂ, ਉੱਥੇ ਵੱਧ ਤੋਂ ਵੱਧ ਢਾਈ ਸੌ ਤਿੰਨ ਸੌ ਤੋਂ ਵੱਧ ਕੋਈ ਬੰਦਾ ਨਹੀਂ ਪਹੁੰਚਿਆ। ਤੇ ਸਰਕਾਰਾਂ ਵੀ ਦੇਖ ਲੈਂਦੀਆਂ, ਜੇ ਹੁਣ ਸਾਰੇ ਪੰਜਾਬ ਚੋਂ ਤਿੰਨ ਸੌ ਤੋਂ ਵੱਧ ਬੰਦਾ ਨਹੀਂ ਪਹੁੰਚਿਆ, ਅਗਲੇ ਉਹਨਾਂ ਨੂੰ ਵੀ ਸੋਚ ਲਿਆ ਵੀ ਇਹ ਮੁੱਦਾ ਇਹਨੂੰ ਕੋਈ ਲੋੜ ਨਹੀਂ ਇੱਥੇ ਬੋਲਣ ਦੀ। ਬੇਅਦਬੀ ਵਾਲੇ ਮੁੱਦਿਆਂ ਦਾ ਵੀ ਵਿੱਚ ਰੌਲਾ ਪਿਆ, ਕਿੰਨਾ ਪਿਆ ਸੁਖਰਾਜ ਦਾ, ਹੁਣ ਕੰਵਰ ਵਿਜੇ ਪ੍ਰਤਾਪ ਸਿੰਘ ਨਾਲ ਕਿੰਨਾ ਇਸ ਵੇਲੇ ਪੈ ਰਿਹਾ।
ਹੁਣ ਇਹਨਾਂ ਮੁੱਦਿਆਂ ਦੇ ਉੱਤੋਂ ਦੀ ਵੱਡਾ ਮੁੱਦਾ ਹੋ ਗਿਆ ਸਾਡੇ ਕੋਲੇ ਭਾਨੇ ਸਿੱਧੂ ਦਾ, ਉਹਦੇ ਨਾਲ ਜੁੜ ਗਿਆ ਟਰੈਵਲ ਏਜੰਟਾਂ ਦਾ। ਅਸੀਂ ਕਹਿੰਦੇ ਵੀ ਟਰੈਵਲ ਏਜੰਟਾਂ ਨੂੰ ਕਾਨੂੰਨ ਬਣਨਾ ਚਾਹੀਦਾ, ਬਹੁਤ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹ ਤਾਂ ਕਿਸੇ ਰਹਿਮ ਦੇ ਹੱਕ ਹੀ ਨਹੀਂ ਰੱਖਦੇ, ਕਿਉਂਕਿ ਅਸੀਂ ਮੈਂ ਦੋ ਹਜ਼ਾਰ ਅੱਠ ਤੋਂ ਇਹਨਾਂ ਦੇ ਖਿਲਾਫ ਬਹੁਤ ਵੱਡੀ ਲੜਾਈ ਲੜੀ। ਉਦੋਂ ਵੀ ਵੱਡੀ ਲੜਾਈ ਮੁੰਡਾ ਸਤਨਾਮ ਦਾਉ ਮੋਹਾਲੀ ਦਾ, ਉਹਨੇ ਪਤਾ ਨਹੀਂ ਕਿੰਨੇ ਟਰੈਵਲ ਏਜੰਟ ਅੰਦਰ ਕਰਵਾਏ, ਕਿੰਨਿਆਂ ਲੋਕਾਂ ਦੇ ਪੈਸੇ ਮੁੜਵਾਏ, ਪਰ ਉਹ ਬੰਦੇ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ। ਉਹ ਬੜੀਆਂ ਵੱਡੀਆਂ ਲੜਾਈਆਂ ਉਹ ਲੜ ਰਹੇ ਆ ਇਸ ਵੇਲੇ ਵੀ। ਉਹ ਐਂਟੀ ਕਰਪਸ਼ਨ ਜਿਹੜੀ ਉਹਨਾਂ ਦੀ ਸੰਸਥਾ ਹੈ, ਉਹਨਾਂ ਨੇ ਹਜ਼ਾਰਾਂ ਕਰੋੜ ਦੇ ਜਿਹੜੇ ਮੁੱਦੇ ਘਪਲੇ ਉਹਨਾਂ ਨੇ ਉਜਾਗਰ ਕੀਤੇ, ਤੇ ਅੱਜ ਵੀ ਉਹ ਬੰਦੇ ਨਾ ਕਿਸੇ ਦੇ ਅੱਗੇ ਝੁਕੇ, ਨਾ ਉਹ ਕਿਸੇ ਦੇ ਅੱਗੇ ਵਿਕੇ, ਨਾ ਉਹ ਅੱਜ ਵੀ ਉਹ ਆਪਦਾ ਪੈਰਲਲ ਚੱਲ ਰਹੇ ਹੈ। ਹੁਣ ਇਹ ਵੀਰੋ ਇੱਕ ਮੁੱਦਾ ਟਰੈਵਲ ਏਜੰਟਾਂ ਵਾਲਾ, ਉਹਦੇ ਵਿੱਚੋਂ ਲੜਕੀਆਂ ਨੂੰ ਮਾੜਾ ਬੋਲਣਾ, ਧੀਆਂ ਨੂੰ ਮਾੜਾ ਬੋਲਣਾ, ਇਹਦੇ ਵਿੱਚ ਤੁਸੀਂ ਆਪਣੇ ਤੇ ਲਾ ਕੇ ਦੇਖੋ ਵੀ ਤੁਹਾਡੀ ਬੱਚੀ ਕਿਸੇ ਸੰਸਥਾ 'ਚ ਨੌਕਰੀ ਕਰਦੀ ਹੈ, ਮਜਬੂਰੀ ਦੀ ਮਾਰੀ ਕੋਈ ਦਸ ਵੀਹ ਹਜ਼ਾਰ ਤੇ ਨੌਕਰੀ ਕਰਦੀ ਹੈ, ਉਹਨੂੰ ਕੋਈ ਬੰਦਾ ਕਹੇ ਤੇਰੀ ਮੈਂ ਜ਼ਬਾਨ ਖਿੱਚ ਲੂੰ, ਤੈਨੂੰ ਐਂ ਕਰ ਲੂੰ, ਉਹ ਕਰ ਦੂੰ। ਅਣਖ ਵਾਲਾ ਬੰਦਾ ਹਲਕ 'ਚੋਂ ਜੀਭ ਕੱਢ ਲੈਂਦਾ ਹੁੰਦਾ, ਸਭ ਬਰਦਾਸ਼ਤ ਕਰ ਲੈਂਦਾ ਹੁੰਦਾ, ਉਹਦੀ ਧੀ ਦੇ ਪ੍ਰਤੀ ਬੋਲੀ ਕਦੇ ਬਰਦਾਸ਼ਤ ਨਹੀਂ ਪੰਜਾਬੀ ਕਰਦੇ, ਖਾਸ ਕਰਕੇ ਸਿੱਖ, ਕੋਈ ਵੀ ਨਹੀਂ ਕਰਦਾ, ਚਲੋ ਆਪਣੀ ਛੱਡੋ। ਹੁਣ ਇਹਦੇ 'ਚ ਮੈਂ ਇੱਕ ਪੋਸਟ ਉਦੋਂ ਪਾਤੀ ਸੀ ਵੀ ਅਸੀਂ ਚਲੋ ਭਾਨੇ ਨੇ ਜਿਹੜੇ ਮੁੱਦੇ ਚੱਕੇ ਉਹਨਾਂ ਦਾ ਅਸੀਂ ਸਾਥ ਦੇਵਾਂਗੇ। ਮੈਂ ਅੱਜ ਵੀ ਕਹਿੰਦਾ ਵੀ ਜਿਹੜਾ ਚੈਨੀ ਚੋਰੀ ਵਾਲਾ ਮੁਕੱਦਮਾ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਪਰ ਜਿੱਦਣ ਅਸੀਂ ਇਹਦੀ ਗੱਲ ਕੀਤੀ ਲੁਧਿਆਣਾ ਪ੍ਰਸ਼ਾਸਨ ਨਾਲ, ਉਦਣੇ ਹੀ ਵਿੱਚ ਮੁੱਦਾ ਡਾਕਟਰ ਰੰਗਰੇਟੇ ਵਾਲਾ ਵੀ ਆ ਗਿਆ। ਇਹਦੀ ਗ੍ਰਿਫਤਾਰੀ ਦੇ ਉੱਤੇ ਹੀ ਉਹਨੇ ਕਮੈਂਟ ਕੀਤਾ ਤੇ ਉਹ ਮੁੱਦਾ ਵਿੱਚ ਆ ਗਿਆ। ਹੁਣ ਜਿਹੜਾ ਵੀਰੋ ਕਸੂਰ ਉਹਦਾ ਤੇ ਉਹੀ ਕਸੂਰ ਇਹਦਾ, ਤੇ ਅਸੀਂ ਹੁਣ ਪ੍ਰਸ਼ਾਸਨ ਨੂੰ ਕੀ ਜਵਾਬ ਦੇਈਏ ਉੱਥੇ? ਅਸੀਂ ਫਿਰ ਕਿਹਾ ਵੀ ਜੇ ਇਹਦੇ ਖਿਲਾਫ ਕਾਰਵਾਈ ਹੋਈ ਹੈ ਤੇ ਫਿਰ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ, ਤੇ ਪ੍ਰਸ਼ਾਸਨ ਨੇ ਦੋ ਮਿੰਟ ਲਾਏ, ਉਹ ਤੇ ਪਰਚਾ ਦਰਜ ਕੀਤਾ। ਫਿਰ ਸਾਡੇ ਕੋਲੇ ਜਵਾਬ ਹੈਗਾ ਇਸ ਚੀਜ਼ ਦਾ। ਹੁਣ ਅੱਜ ਜੇ ਧੀਆਂ ਬਚਾਉਣ ਦੀ ਗੱਲ ਜਿਹੜੀ ਹੈ, ਪੰਜਾਬ ਬਚਾਉਣ ਦੀ ਗੱਲ, ਇੱਕ ਧੀ ਗੋਸਵਾਮੀ ਬਹੁਤ ਚਿਰ ਦੀ ਉਹ ਚੈਨਲਾਂ ਦੇ ਉੱਤੇ ਰੋ ਰੋ ਕੇ ਅਪੀਲਾਂ ਕਰ ਰਹੀ ਹੈ। ਉਹ ਕੁੜੀ ਕੌਣ ਹੈ? ਭਾਨਾ ਸਿੱਧੂ ਉਹਦਾ ਮਾਮਾ ਲੱਗਦਾ ਰਿਸ਼ਤੇ 'ਚ। ਭਾਨੇ ਸਿੱਧੂ ਦੀ ਭੈਣ ਤੇ ਗੋਸਵਾਮੀ ਦੀ ਮਾਂ ਜਿਹੜੀਆਂ ਸਕੀਆਂ ਦਰਾਣੀਆਂ ਜਠਾਣੀਆਂ। ਤੇ ਅਸੀਂ ਪੰਜਾਬੀ ਲੋਕ ਜਿਹੜੇ ਘਰੇ ਸਾਡੀ ਆਪਦੀ ਭੈਣ ਵਿਆਹੀ ਹੁੰਦੀ ਹੈ ਨਾ, ਜੇ ਅਸੀਂ ਆਪਦੀ ਭੈਣ ਦੇ ਸਿਰ ਤੇ ਹੱਥ ਰੱਖ ਕੇ ਆਉਂਦੇ ਹਾਂ, ਅਸੀਂ ਉਹਨੂੰ ਸ਼ਗਨ ਦੇ ਕੇ ਆਉਂਦੇ ਹਾਂ, ਤੇ ਬਰਾਬਰ ਦਾ ਸ਼ਗਨ ਹੀ ਉਹਦੀਆਂ ਦਰਾਣੀਆਂ ਜਠਾਣੀਆਂ ਨੂੰ ਵੀ ਦੇ ਕੇ ਆਉਂਦੇ ਹਾਂ, ਤੇ ਓਨਾ ਹੀ ਮਾਣ ਸਤਿਕਾਰ ਅਸੀਂ ਉਹਨਾਂ ਦਾ ਕਰਦੇ ਹਾਂ ਜਿੰਨਾ ਹੀ ਆਪਣੀ ਭੈਣ ਦਾ ਕਰਦੇ ਹਾਂ। ਅਸੀਂ ਕੋਈ ਫਰੂਟ ਲੈ ਕੇ ਜਾਂਦੇ ਹਾਂ, ਜਿੰਨਾ ਆਪਦੀ ਭੈਣ ਵਾਸਤੇ ਲੈ ਕੇ ਜਾਂਦੇ ਹਾਂ, ਓਨਾ ਹੀ ਉਹਦੀ ਦਰਾਣੀ ਜਠਾਣੀ ਵਾਸਤੇ ਵੀ ਮਾਣ ਸਨਮਾਨ ਨਾਲ ਲੈ ਕੇ ਜਾਂਦੇ ਹਾਂ। ਇਹ ਸਾਡਾ ਕਲਚਰ ਹੈ, ਸਾਡਾ ਸੁਭਾਅ ਹੈ, ਸਾਡੇ ਖੂਨ 'ਚ ਨਹੀਂ ਇਹ ਗੱਲਾਂ।
ਪਰ ਉਹ ਮਾਵਾਂ ਧੀਆਂ ਅੱਜ ਰੋਂਦੀਆਂ ਫਿਰਦੀਆਂ। ਕਿਉਂ ਰੋਂਦੀਆਂ ਫਿਰਦੀਆਂ? ਉਹਨਾਂ ਦੀ ਜ਼ਮੀਨ ਦੇ ਉੱਤੇ ਇਸ ਬੰਦੇ ਨੇ ਕਬਜ਼ਾ ਕੀਤਾ ਹੋਇਆ, ਉਹਨਾਂ ਦੀ ਕੋਠੀ ਉੱਤੇ ਕਬਜ਼ਾ ਕੀਤਾ ਹੋਇਆ, ਉਹਨਾਂ ਦੇ ਪਿਓ ਦਾ ਕਤਲ ਹੋਇਆ, ਉਹਦੇ 'ਚ ਭਾਨੇ ਸਿੱਧੂ ਦਾ ਜੀਜਾ ਅੰਦਰ ਹੈ, ਇਹ ਬਾਹਰ ਨੇ। ਇਹਦੀ ਸਿਸਟਰ ਦਾ ਵੀ ਨਾਂ ਉਸ ਪਰਚੇ 'ਚ, ਹੋਰ ਮੈਨੂੰ ਮੈਨੂੰ ਹੁਣ ਖਿਆਲ ਨਹੀਂ ਕਿਉਂਕਿ ਗੱਲ ਸਾਲ ਵਾਂਗੂ ਹੋ ਚੱਲਿਆ। ਤੇ ਉਹਦੇ 'ਚ ਇਹਦਾ ਸਾਥ ਕਿਹਨੇ ਦਿੱਤਾ? ਉੱਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਜਦੋਂ ਇਹ ਆਸਟ੍ਰੇਲੀਆ ਗਿਆ ਕਣਕ ਵੱਢ ਕੇ, ਉਦੋਂ ਮੈਨੂੰ ਉੱਥੋਂ ਦੇ ਇੱਕ ਅਫਸਰ ਦਾ ਫੋਨ ਆਇਆ ਸੀ, ਉਹਨੇ ਮੈਨੂੰ ਫੋਨ ਵੀ ਕੀਤਾ ਸੀ, ਬਾਈ ਜੀ ਸਾਡਾ ਅਸੀਂ ਫਸ ਗਏ, ਫਸ ਜਾਣਾ ਇਹਦੇ ਵਿੱਚ, ਕਿਉਂਕਿ ਉੱਥੇ ਲੱਗਾ ਸੀ ਰਿਸੀਵਰ, ਇਹਨੇ ਐਮਐਲਏ ਨਾਲ ਮਿਲ ਕੇ ਉਹ ਕਣਕ ਧੱਕੇ ਨਾਲ ਵੱਢ ਲਈ ਸੀ। ਹੁਣ ਕੀ ਗੱਲ, ਉਹ ਪੰਜਾਬ ਦੀਆਂ ਧੀਆਂ ਨਹੀਂ? ਇਹਦੀ ਤਾਂ ਭਾਣਜੀ ਲੱਗਦੀ ਆ, ਤੇ ਜਿਹੜਾ ਆਪਦੀ ਭਾਣਜੀ ਨੂੰ ਰੋਲ ਸਕਦਾ ਉਹ ਕਿਸੇ ਦੀ ਧੀ ਨੂੰ ਕੀ ਬਚਾਊਗਾ? ਮੈਂ ਕੱਲ੍ਹ ਅਜੇ ਇੱਕ ਰਾਜੀਨਾਮਾ ਕਰਾ ਕੇ ਹਟਿਆ ਟਰੈਵਲ ਏਜੰਟ ਦਾ, ਮੈਂ ਤਾਂ ਕੋਈ ਵੀਡੀਓ ਨਹੀਂ ਪਾਉਂਦਾ। ਇਹ ਤੋਂ ਪਹਿਲਾਂ ਪਤਾ ਹੀ ਨਹੀਂ ਕਿੰਨੇ ਕੁ ਕਰਾਏ ਆ, ਕਿੰਨੇ ਕੁ ਟਰੈਵਲ ਏਜੰਟਾਂ ਦੇ ਕਾਰਵਾਈਆਂ ਕੀਤੀਆਂ। ਇਹ ਇਹ ਤੁਹਾਨੂੰ ਠੇਕਾ ਮਿਲ ਜਾਂਦਾ ਵੀ ਤੁਸੀਂ ਦੋ ਕੰਮ ਚੰਗੇ ਕਰਕੇ ਤੇ ਕਿਸੇ ਦੀ ਧੀ ਨੂੰ ਗਾਲ ਕੱਢੋ। ਹੁਣ ਦੂਜਾ ਜਿਹੜਾ ਪੰਜਾਬ ਬਚਾਓ ਯਾਤਰਾ ਵਾਲਾ ਲੱਖਾ ਸਿੰਘ ਸਿਧਾਣਾ, ਹੁਣ ਉਹਦੀ ਵੀ ਥੋੜ੍ਹੀ ਜਿਹੀ ਸੁਣ ਲਓ। ਅਜੇ ਮੈਂ ਗਾਂਹ ਗਾਂਹ ਤੁਹਾਡੇ ਨਾਲ ਕਰਾਂਗੇ, ਬਹੁਤ ਕੁਝ ਪਿਆ ਉਹਦਾ ਤਾਂ। ਜਿੰਨੇ ਵੱਡੇ ਬਦਮਾਸ਼ ਹੁੰਦੇ ਨਾ, ਇਹ ਬੇਸਿਕਲੀ ਪੁਲਿਸ ਦੇ ਮੁਖਬਰ ਹੁੰਦੇ ਆ, ਤੇ ਪੁਲਿਸ ਇਹਨਾਂ ਦੇ ਬਾਰੇ ਸੌ ਪਰਸੈਂਟ ਜਾਣਦੀ ਹੁੰਦੀ ਹੈ, ਪੁਲਿਸ ਬਾਰੇ ਵੀਹ ਪਰਸੈਂਟ ਜਾਣਦੀ ਹੁੰਦੀ ਹੈ। ਚਾਲੀ ਦੇ ਕਰੀਬ ਇਹਦੇ ਨਾਲ ਦੇ ਮੁੰਡੇ ਮਰੇ ਆ, ਇਹ ਆਪ ਮੰਨਦਾ ਇੰਟਰਵਿਊ 'ਚ, ਇਹਦੀਆਂ ਇੰਟਰਵਿਊਆਂ ਪਈਆਂ ਪਿੱਛੇ ਚੱਕ ਲਿਓ। ਤੇ ਸਭ ਤੋਂ ਮਾੜੀ ਘਟਨਾ ਸੀ ਮਹਿਰਾਜ ਵਾਲੀ। ਉਹ ਮੁੰਡੇ ਦਾ ਨਾਂ ਸ਼ਾਇਦ ਗੋਲਡੀ ਸੀ, ਮੁੰਡੇ ਦਾ ਨਾਂ, ਉਹਦਾ ਪੂਰਾ ਨਾਂ ਮੈਨੂੰ ਵਿਸਰ ਗਿਆ। ਤੇ ਉਹ ਮੁੰਡਾ ਕਥਾਵਾਚਕ ਸੀ, ਤੇ ਕਥਾਵਾਚਕ ਵੀ ਉਹ ਕਿਸ ਲੈਵਲ ਦਾ ਸੀ, ਭਾਈ ਪਿੰਦਰਪਾਲ ਸਿੰਘ ਜਿੱਥੋਂ ਪੜ੍ਹੇ ਉੱਥੋਂ ਹੀ ਉਹ ਪੜ੍ਹਿਆ ਸੀ, ਤੇ ਉਹਦੇ ਇਹ ਬਰਾਬਰ ਦਾ ਕਥਾਵਾਚਕ ਸੀ। ਅੱਜ ਉਹ ਬੰਦੇ ਨੇ ਕਿਤੇ ਦੀ ਕਿਤੇ ਹੋਣਾ ਸੀ। ਉਹ ਇਹਨਾਂ ਨੇ ਗੋਲੀ ਮਾਰ ਕੇ ਉੱਥੇ ਮਾਰਿਆ ਫੂਲ। ਲੱਖਾ ਮੰਨਦਾ ਵੀਡੀਓ ਦੇ ਵਿੱਚ, ਕਈ ਇੰਟਰਵਿਊ 'ਚ ਮੰਨਿਆ। ਉਹਦੇ ਮਰਨ ਤੋਂ ਬਾਅਦ ਉਹਦੇ ਘਰੇ ਇੱਕ ਬੇਟੀ ਨੇ ਜਨਮ ਲਿਆ, ਉਹਦੇ ਤਿੰਨ ਧੀਆਂ ਲਵਾਰਸ ਕੀਤੀਆਂ ਇਸ ਬੰਦੇ ਨੇ, ਤਿੰਨ ਬੱਚੀਆਂ। ਕਦੇ ਸਾਰ ਲਈ ਆ ਉਹਨਾਂ ਦੀ? ਉਹਨਾਂ ਦੀ ਮਾਂ ਉਦੋਂ ਬਾਅਦ ਲੱਕ ਟੁੱਟ ਗਿਆ ਜਦੋਂ ਘਰ ਵਾਲਾ ਮਰ ਗਿਆ। ਕਿੰਨੀ ਕਿੰਨੀ ਉਮਰ ਸੀ ਉਸ ਕੁੜੀ ਦੀ ਜਿੱਦੇ ਉਹਦਾ ਘਰ ਵਾਲਾ ਇਸ ਦੁਨੀਆ ਤੋਂ ਇਸ ਬੰਦੇ ਨੇ ਤੋਰਿਆ? ਛੱਬੀ ਸਾਲ ਦੀ। ਕਦੇ ਅੱਜ ਇਹਨੇ ਕਦੇ ਗਿਆ ਉਹਨਾਂ ਦੇ ਘਰੇ? ਅੱਜ ਉਹਨਾਂ ਧੀਆਂ ਦੀ ਕੀ ਜ਼ਿੰਮੇਵਾਰੀ ਚੱਕੀ ਇਹਨੇ? ਦਬਾਅ ਪਾ ਕੇ ਇਹਨੇ ਉਹ ਕੇਸ ਰਾਜੀਨਾਮਾ ਕਰਾਇਆ ਆ। ਕੁਝ ਕੇਸ ਜਿਹੜੇ ਸਾਡੇ ਪੁਲਿਸ ਦੀ ਭਾਸ਼ਾ ਦੇ ਵਿੱਚ ਗਵਾਹ ਮੁਕਰਾਉਣਾ ਕਤਲ ਤੋਂ ਵੀ ਵੱਡਾ ਜੁਰਮ ਹੁੰਦਾ, ਕਤਲ ਤੋਂ ਵੀ ਵੱਡਾ ਜੁਰਮ ਹੁੰਦਾ ਜਿਹੜਾ ਗਵਾਹੀਆਂ ਮੁਕਰਾਉਣੀਆਂ ਕੇਸ ਦੀਆਂ।
ਤੇ ਕਿੰਨੇ ਕੇਸ ਇਹ ਤੇ ਲੁੱਟਾਂ ਖੋਹਾਂ ਦੇ ਦਰਜ ਹੈ ਆ, ਤੁਸੀਂ ਆਹ ਦੇਖ ਲਓ। ਇਹ ਲੋਕ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਆ। ਚਾਰ ਬੋਰਡਾਂ ਤੇ ਕਲੀ ਮਾਰਤੀ ਤੇ ਤੁਸੀਂ ਉਹਨੂੰ ਪੰਜਾਬ ਦਾ ਹਮਦਰਦ ਸਮਝ ਲਿਆ। ਹਲੋ ਆ ਦੇਖੀ ਚੱਲੋ, ਉਹ ਤੁਹਾਡੀ ਨਿੱਜੀ ਇੱਛਾ ਹੈ, ਤੁਸੀਂ ਕਿਸੇ ਨੇ ਇਹਨਾਂ ਦੇ ਮਗਰ ਜਾਣਾ ਜਾਓ, ਸਾਡਾ ਉਹਦੇ ਨਾਲ ਕੋਈ ਤਾਲੁਕ ਨਹੀਂ। ਸੌਰੀ, ਇਹ ਉਹ ਬੇਅਦਬੀ ਵਾਲੇ ਆ ਗਏ। ਆਹ ਦੇਖ ਲਿਓ ਜੀ, ਇਹਦੇ ਚ ਆਪ ਹੀ ਫਰੌਤੀਆਂ, ਲੁੱਟਾਂ ਖੋਹਾਂ, ਕੋਈ ਕਸਰ ਛੱਡੀ ਹੈ? ਇਹ ਲੋਕ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ। ਹੁਣ ਉਹਨਾਂ ਤਿੰਨ ਧੀਆਂ, ਉਹ ਪੰਜਾਬ ਦੀਆਂ ਧੀਆਂ ਨਹੀਂ ਜਿਹੜੀਆਂ ਇਸ ਬੰਦੇ ਨੇ ਪਿਓ ਤੋਂ ਵਾਰੀਆਂ ਕਰ ਦਿੱਤੀਆਂ ਤੇ ਮਾਂ ਉਹਨਾਂ ਦੀ ਮੰਜੇ ਤੇ ਪਈ, ਉਹਦਾ ਡਾਇਲਸਿਸ ਹੁੰਦਾ। ਆ ਜਿਹੜੇ ਪੱਤਰਕਾਰ ਲੀਡਰੀ ਲੀਡਰ ਜ਼ਿਆਦਾ ਨੇ, ਪੱਤਰਕਾਰ ਘੱਟ ਆ, ਕਦੇ ਉਧਰ ਨੂੰ ਵੀ ਕੈਮਰੇ ਲੈ ਕੇ ਉਹਨਾਂ ਦਾ ਵੀ ਦੁੱਖ ਸੁੱਖ ਪੁੱਛਿਆ ਉਹ। ਹੁਣ ਤੀਜੀ ਗੱਲ, ਪਰਚਾ ਜਿਹੜਾ ਹੋਇਆ ਬਰਨਾਲੇ, ਤੁਸੀਂ ਕਿਰਪਾਨਾਂ ਮਾਰੋ ਨਾਕਿਆਂ ਦੇ ਉੱਤੇ ਮੁਲਾਜ਼ਮਾਂ ਦੇ, ਉਹ ਕਿਹਦੇ ਪੁੱਤ? ਉਹ ਪੰਜਾਬ ਦੇ ਪੁੱਤ ਆ ਨਾ, ਉਹ ਵੀ ਕਿਸੇ ਦੇ ਪੁੱਤ ਨੇ। ਤੁਸੀਂ ਉਹਨਾਂ ਨੂੰ ਵੱਢੋ, ਪਰਚਾ ਹੋ ਗਿਆ। ਅਸੀਂ ਵੀ ਕਹਿੰਦੇ ਆ ਕਿਸੇ ਤੇ ਨਜਾਇਜ਼ ਨਹੀਂ ਹੋਣਾ ਚਾਹੀਦਾ। ਮੈਂ ਅੱਜ ਹੀ ਬਰਨਾਲੇ ਗੱਲ ਕਰਕੇ ਹਟਿਆ ਵੀ ਭਾਈ ਜੇ ਉਹਦੀ ਭੈਣ ਦਾ ਨਜਾਇਜ਼ ਨਾ ਉਹ ਸਰਪੰਚ ਦਾ, ਕਿਉਂਕਿ ਐਫ ਆਈ ਆਰ ਕੀ ਹੁੰਦੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ, ਪਹਿਲੀ ਸੂਚਨਾ ਰਿਪੋਰਟ। ਜੇ ਉਹਦੇ ਵਿੱਚ ਨਾਂ ਆ ਗਿਆ, ਕੋਈ ਦੋਸ਼ੀ ਨਹੀਂ ਬਣ ਜਾਂਦਾ। ਪਹਿਲੀ ਜਿਮਨੀ ਦੇ ਵਿੱਚ ਬੇਗੁਨਾਹ ਵੀ ਹੋਣਗੇ ਬੰਦੇ ਤੇ ਵਿੱਚ ਹੋਰ ਪੈਣਗੇ ਵੀ ਜਿਹੜੀ ਕੈਮਰੇ ਦੀ ਸੀਸੀਟੀਵੀ ਫੁਟੇਜ ਆ ਗਈ ਆ। ਇਹ ਕੋਈ ਐਡੀ ਵੱਡੀ ਕੋਈ ਪੱਤਰਕਾਰ ਵੀ ਜਿਹੜੇ ਐਵੇਂ ਇਸ ਮਾਮਲੇ ਨੂੰ ਤੁੱਲ ਦੇ ਰਹੇ ਆ, ਇਹ ਕੋਈ ਗੱਲ ਨਹੀਂ, ਉਹ ਬੇਗੁਨਾਹ ਹੋ ਜਾਣਗੇ, ਉਹਦੀ ਅਸੀਂ ਵੀ ਲੜਾਈ ਲੜਾਂਗੇ ਜੇ ਉਹ ਤੇ। ਪਰ ਵੀਰੋ ਇਹ ਸੋਚੋ ਵੀ ਪੰਜਾਬ ਦੀਆਂ ਧੀਆਂ ਭੈਣਾਂ ਤਾਂ ਸੜਕਾਂ ਤੇ ਇਹਦੀ ਖਾਤਰ ਤੁਰੀਆਂ ਫਿਰਦੀਆਂ, ਉਹਦੀ ਸਕੀ ਭੈਣ ਜਿਹਦੀ ਖਾਤਰ ਇਹ ਕਬਜ਼ੇ ਕਰਦਾ ਫਿਰਦਾ, ਜਿਨ੍ਹਾਂ ਦੀ ਖਾਤਰ ਤੇ ਜਿਨ੍ਹਾਂ ਦੀ ਖਾਤਰ ਉਹ ਕੁੜੀਆਂ ਘਰੋਂ ਬੇਘਰ ਕੀਤੀਆਂ ਸਵਾਮੀ ਕੁੜੀਆਂ ਗੋਸਵਾਮੀ ਹੋਣੀ, ਤੇ ਉਹ ਭੈਣ ਨੂੰ ਆਪਦੀ ਨੌਕਰੀ ਪਿਆਰੀ, ਆਪਦਾ ਭਰਾ ਪਿਆਰਾ ਨਹੀਂ। ਆਪਦੀ ਸਕੀ ਭੈਣ ਤਾਂ ਇਹਦੇ ਮਗਰ ਨਹੀਂ ਗਈ। ਫਿਰ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਤੁਸੀਂ ਕਦੋਂ ਸਮਝੋਗੇ ਇਹ ਗੱਲਾਂ? ਤੁਹਾਡੀ ਕੌਮ ਤੇ ਡਾਕੇ ਪੈ ਗਏ, ਤੁਹਾਡੇ ਤਖਤ ਦਾ ਡਾਕਾ ਪੈ ਗਿਆ, ਤੁਹਾਡੇ ਆਹ ਮੁੱਦੇ ਅਗਲੇ ਨੂੰ ਰੋਲ ਕੇ ਰੱਖਤੇ, ਤੁਸੀਂ ਹਜੇ ਵੀ ਨਹੀਂ ਸਮਝ ਰਹੇ। ਸਿਕਿਉਰਿਟੀਆਂ ਦੇ ਵਿੱਚ ਇਹ ਲੋਕ ਰਹਿ ਰਹੇ ਨੇ, ਕਿਹਦੇ ਲੋਕ ਆ ਫਿਰ? ਕਿਸੇ ਨਾਮ ਦੇ ਵਜੋਂ ਇਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ, ਕਿਹੜੀ ਕੁਰਬਾਨੀ ਇਹਨਾਂ ਦੀ ਦੱਸ ਦੋ ਕੋਈ ਧਰਮ ਦੀ ਖਾਤਰ, ਕੋਈ ਪੰਜਾਬ ਦੀ ਖਾਤਰ, ਕੋਈ ਕੌਮ ਦੀ ਖਾਤਰ? ਤੇ ਜੇ ਇਹ ਡਰ ਕੇ ਰਹਿ ਰਹੇ ਨੇ, ਫਿਰ ਇਹ ਕਾਹਦੇ ਬਾਗੀ ਆ ਤੇ ਕਾਹਦੇ ਸੂਰਮੇ ਆ? ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ ਬੇਨਤੀ ਹੈ, ਇਸ ਤਰ੍ਹਾਂ ਜੇ ਤੁਸੀਂ ਮਾਹੌਲ ਪੰਜਾਬ ਦਾ ਬਣਾਉਣ ਲੱਗ ਪਏ ਨਾ, ਤੇ ਕੱਲ ਨੂੰ ਕਤਲ ਕਰਕੇ ਅਗਲੇ ਕਹਿ ਦਿਆ ਕਰਨਗੇ ਵੀ ਆਹ ਅਸੀਂ ਤਾਂ ਹਜ਼ਾਰ ਬੰਦਾ ਇਕੱਠਾ ਕਰ ਲਿਆ, ਸਾਨੂੰ ਕੱਢੋ ਬਾਹਰ। ਅਸੀਂ ਵੀਰੋ ਚੁੱਪ ਉਸ ਕਰਕੇ ਹੋਏ, ਜਿਹੜਾ ਗੁਨਾਹ ਡਾਕਟਰ ਰੰਗਰੇਟੇ ਦਾ ਉਹੀ ਇਹਦਾ ਆ। ਦੂਜਾ ਮੈਂ ਤੁਹਾਨੂੰ ਕਹਿਤਾ ਵੀ ਚੈਨੀ ਚੋਰੀ ਵਾਲੀ ਜਾਂਚ ਹੋਣੀ ਚਾਹੀਦੀ ਹੈ। ਤੀਜੀ ਗੱਲ, ਜੋ ਕੁਛ ਇਸ ਬੰਦੇ ਨੇ ਲੱਖੇ ਨੇ ਫੈਲਾਇਆ ਵੀ ਉਹਦੇ ਮੂੰਹ 'ਚ ਲਿੰਗ ਪਾਇਆ ਜੀ, ਉਹ ਕੀਤਾ, ਤੇ ਕੱਲ ਨੂੰ ਉਹ ਬੰਦਾ ਕੋਈ ਫਿਰ ਦਸਾਂ ਬੰਦਿਆਂ 'ਚ ਖੜਨ ਜੋਗਾ ਹੈਗਾ?
ਕੱਲ੍ਹ ਨੂੰ ਉਹ ਬੰਦਾ ਕਿਸੇ ਨਾਲ ਕੋਈ ਗੱਲ ਕਰੂਗਾ ਤਕਰਾਰ 'ਚ ਤੇ ਅਗਲਾ ਮਿਹਣਾ ਨਾ ਦੇਊਗਾ ਵੀ ਤੂੰ ਵੀ ਸਾਲਾ ਕੋਈ ਬੰਦਾ ਹੈ, ਤੇਰੇ ਨਾਲ ਤਾਂ ਆਹ ਕੁਛ ਹੋਇਆ, ਤੂੰ ਉਹਦੀ ਕਿਰਦਾਰ ਕੁਸ਼ੀ ਕੀਤੀ ਆ ਕਿ ਤੂੰ ਉਹਦੀ ਸਿੰਪਥੀ ਲਈ ਆ ਤੂੰ ਇਸ ਚੀਜ਼ ਦੇ ਉੱਤੇ। ਤੇ ਭਾਨੇ ਨੂੰ ਵੀ ਮੇਰੀ ਬੇਨਤੀ ਆ, ਜੇ ਬਾਗੀ ਸੁਭਾਅ ਇਹਨੂੰ ਥੋੜ੍ਹਾ ਜਿਹਾ ਕੰਟਰੋਲ ਕਰ, ਇਹ ਤੇਰੇ ਤੇ ਖੇਡ ਚੱਲ ਰਹੀ ਹੈ ਬਹੁਤ ਵੱਡੀ, ਇਹ ਤੋਂ ਪਹਿਲਾਂ ਦੇਖ ਲੈ ਕੀ ਕੁਛ ਹੋ ਚੁੱਕਿਆ। ਤੇ ਕਿਸੇ ਦੇ ਸਕੇ ਨਹੀਂ ਇਹ ਲੋਕ। ਅਮਨੇ ਸਿਧਾਣੇ ਦੇ ਪਰਿਵਾਰ ਨੂੰ ਜਾ ਕੇ ਕਿਤੇ ਪੁੱਛ ਕੇ ਆਇਓ, ਉਹਨੇ ਇਹਦੀ ਜਾਨ ਬਚਾਈ, ਉਹਦੇ 'ਚ ਮੈਂ ਵੀ ਗਵਾਹ। ਉਹ ਦੋ ਮੁੰਡੇ ਆ, ਮੈਂ ਹੁਣ ਉਹਨਾਂ ਮੇਰੇ ਨਾਲ ਬਹਾ ਕੇ ਅਸੀਂ ਕਰਾਂਗੇ ਜਿਹੜੇ ਇਸ ਚੀਜ਼ ਦੇ ਚਸ਼ਮਦੀਦ ਗਵਾਹ। ਇਹਨੇ ਇੱਕ ਦਬਕਾ ਨਹੀਂ ਝੱਲਿਆ ਸੀਪੀ ਦਾ ਤੇ ਸਾਰੇ ਕੁੱਕੜਾਂ ਨੂੰ ਇਕੱਠੇ ਕਰਾਤੇ ਨਾਲ ਦੇ ਬੰਦੇ ਨੇ, ਤੇ ਬੇਗੁਨਾਹ ਉਸ ਕੇਸ ਦੇ ਵਿੱਚੋਂ। ਇਹਨਾਂ ਦੀ ਤਾਂ ਕੜਿੱਕੀ ਅੱਜ ਵੀ ਉਹਨਾਂ ਦੇ ਹੱਥ 'ਚ, ਜਦੋਂ ਮਰਜ਼ੀ ਇਹਨਾਂ ਨੂੰ ਲਿਆ ਕੇ ਘੇਰ ਕੇ ਬਹਾ ਲੈਣਗੇ ਉਹ। ਸਿਆਸਤ ਐਵੇਂ ਹੀ ਚੱਲਦੀ ਆ। ਅਕਾਲੀ ਦਲ ਦੀ ਯਾਤਰਾ ਸੀ, ਇਹਨਾਂ ਨੇ ਨਾਲ ਰੱਖ ਲਈ ਬਰਾਬਰ। ਇਹਨਾਂ ਦੋਨਾਂ ਨੇ ਪੰਜਾਬ ਦੀ ਜਿਹੜੀ ਨੌਜਵਾਨੀ ਸੀਗੀ, ਜਿਹੜੇ ਕੌਮ ਨਾਲ ਕੌਮ ਦੇ ਦਰਦ ਰੱਖਣ ਵਾਲੇ ਨੌਜਵਾਨ ਸੀ, ਉਹ ਅੱਧੇ ਉਧਰ ਨੂੰ ਤੁਰ ਪਏ, ਅੱਧੇ ਉਧਰ ਨੂੰ ਤੁਰ ਪਏ, ਤੇ ਤੁਹਾਡੇ ਨਾਲ ਅਗਲੇ ਆਹ ਕੁਛ ਕਰ ਗਏ, ਹਜ਼ੂਰ ਸਾਹਿਬ ਅਗਲੇ ਉਹ ਕਰਕੇ ਉਹ ਗਏ। ਇਹ ਸੁੱਤੀ ਪਈ ਕੌਮ ਦੀਆਂ ਨਿਸ਼ਾਨੀਆਂ ਹੁੰਦੀਆਂ। ਤੇ ਮਾੜੇ ਘਰਾਂ ਦੇ ਜਿਹੜੇ ਆਗੂ ਹੁੰਦੇ ਆ ਨਾ, ਮਾੜੀ ਕੌਮ ਦੇ ਆਗੂ ਹੁੰਦੇ ਆ, ਉਹਨਾਂ ਦੇ ਘਰ ਲੁੱਟੀ ਦੇ ਹੀ ਹੁੰਦੇ ਆ। ਹੁਣ ਪੰਦਰਾਂ ਨੂੰ ਚੌਂਕੀ ਮਾਨ ਤੋਂ ਕੋਈ ਦੀਪ ਸਿੱਧੂ ਦੀ ਸੋਚ ਨੂੰ ਜੇ ਤੁਸੀਂ ਪਿਆਰ ਕਰਦੇ ਹੋ ਨਾ, ਤੇ ਉੱਥੋਂ ਕੋਈ ਸੇਧ ਲੈ ਕੇ ਤੁਰਿਓ। ਤੇ ਇਹ ਉਹ ਲੋਕ ਆ ਜਿਨ੍ਹਾਂ ਨੇ ਕੀ ਕੁਛ ਉਹਨਾਂ ਨਾਲ ਕੀਤਾ ਤੇ ਕੀ ਕੁਛ ਇਹਨਾਂ ਨੇ ਕਰਵਾਇਆ। ਕਿਸੇ ਨੂੰ ਇੱਜ਼ਤ ਦੇਣੀ ਕਈ ਵਾਰੀ ਪਚਦੀ ਨਹੀਂ ਕਿਸੇ ਨੂੰ, ਮੈਂ ਦਿੱਤੀ ਇਹਨਾਂ ਨੂੰ, ਇਹਨਾਂ ਨੂੰ ਪਚੀ ਨਹੀਂ, ਇਸ ਕਰਕੇ ਪਿੱਛੇ ਹਟੇ ਵੀ ਇਹਨਾਂ ਤੋਂ ਕੀ ਲੈਣਾ, ਸਾਡਾ ਤਾਂ ਰਾਹ ਹੋਰ ਆ। ਹੁਣ ਬੇਅਦਬੀ ਵਾਲਾ ਮੁੱਦਾ ਫੇਰ ਚਰਚਾ 'ਚ ਆਇਆ, ਚੁੱਪ ਅਸੀਂ, ਸਾਡਾ ਕੋਈ ਉਧਰ ਧਿਆਨ ਨਹੀਂ। ਕਿੱਥੇ ਕੀ ਕਿਹੜੀ ਕੀ ਅਸੀਂ ਯਾਰ ਹਜ਼ਾਰਾਂ ਕੌਂਕੇ ਸਿਵਿਆਂ ਦੇ ਵਿੱਚ ਪਏ ਚੀਕ ਚੀਕ ਕੇ ਰੋਜ਼ ਕਹਿੰਦੇ ਸਾਨੂੰ ਇਨਸਾਫ ਦਿਓ, ਤੇ ਅਸੀਂ ਉਸ ਸਿਸਟਮ 'ਚੋਂ ਆ ਕੇ ਉਸ ਸਿਸਟਮ ਦੇ ਖਿਲਾਫ ਬੋਲ ਰਹੇ ਹਾਂ। ਕੱਲ੍ਹ ਨੂੰ ਤੁਹਾਡੇ ਕੋਲ ਸੈਣੀ ਆ ਜਾਊਗਾ, ਕੱਲ੍ਹ ਨੂੰ ਉਮਰਾ ਨੰਗਲ ਆ ਜਾਊਗਾ, ਚਾਰ ਕੰਮ ਚੰਗੇ ਕਰਕੇ ਉਹ ਕਹੂਗਾ ਮੈਨੂੰ ਮਾਫੀ ਦੇ ਦਿਓ, ਤੇ ਤੁਰ ਪਿਓ ਉਹਦੇ ਮਗਰ ਵੀ ਉਹਨਾਂ ਦੇ। ਉਹਨਾਂ ਨੇ ਤਾਂ ਕਹਿ ਹੀ ਦਿੱਤਾ ਕੱਲ੍ਹ ਉਮਰਾ ਨੰਗਲ ਤਾਂ ਪਰਸੋਂ ਕਹਿ ਦਿੱਤਾ ਵੀ ਜਾਣੇ ਅਣਜਾਣੇ 'ਚ ਗਲਤੀ ਹੋਈ ਤੇ ਮੈਨੂੰ ਮਾਫ ਕਰਿਓ, ਹੁਣ ਕਰ ਦਿਓ ਮਾਫ, ਤੁਰ ਪਿਓ ਉਹਦੇ ਮਗਰ ਵੀ ਐਵੇਂ। ਕਿਉਂਕਿ ਸਿਆਸਤ ਇਹਨਾਂ ਲੋਕਾਂ ਦੇ ਫਿੱਟ ਬੈਠ ਗਈ। ਅਸੀਂ ਲੋਕ ਆ ਜਿਹੜੇ ਇਹਨਾਂ ਨੂੰ ਇਹ ਇਹਨਾਂ ਦੇ ਅੱਗੇ ਝੁਕਦੇ ਆ, ਇਹਨਾਂ ਦੇ ਗਲਾਂ 'ਚ ਹਾਰ ਜਦੋਂ ਪਾਉਂਦੇ ਆ, ਕਿਉਂਕਿ ਅਪਰਾਧੀਕਰਨ ਸਿਆਸਤ ਦਾ ਇਸੇ ਕਰਕੇ ਹੋਇਆ। ਚੰਗਾ ਬੰਦਾ, ਚੰਗਾ ਇਨਸਾਨ ਸਿਆਸਤ ਤੋਂ ਪਾਸਾ ਵੱਟ ਗਿਆ, ਅਪਰਾਧੀ, ਬੇਈਮਾਨ, ਠੱਗ, ਲੁਟੇਰੇ, ਕਾਤਲ, ਉਹਨਾਂ ਵਾਸਤੇ ਸਿਆਸਤ ਬਹੁਤ ਵਧੀਆ ਧੰਦਾ ਬਣ ਗਈ, ਕਿਉਂਕਿ ਉਸ ਧੰਦੇ ਦੇ ਗਾਂਹ ਅਸੀਂ ਨੁਮਾਇੰਦੇ ਹਾਂ।
ਹਰ ਨੌਜਵਾਨ ਇਹੀ ਮਨ 'ਚ ਸੋਚੀ ਬੈਠਾ ਵੀ ਆਹ ਕੰਮ ਕਰੋ ਤੇ ਬਾਅਦ 'ਚ ਸਟੇਜਾਂ ਤੇ ਅਸੀਂ ਇਹਨਾਂ ਦੇ ਆਗੂ ਬਣਨਾ, ਤੇ ਚਾਰ ਸਾਲ ਜੇਲ੍ਹਾਂ 'ਚ ਕੱਟੇ ਆਵਾਂਗੇ, ਆਗੂ ਬਣਨਾ। ਕਦੇ ਉਹਨਾਂ ਧੀਆਂ ਤੇ ਗੌਰ ਕਰਿਓ, ਜਿਹੜੀਆਂ ਧੀਆਂ ਰੁਲਦੀਆਂ ਫਿਰਦੀਆਂ। ਜੋ ਮਹਿਰਾਜ ਵੀ ਜਾ ਕੇ ਆਇਓ ਕਦੇ, ਇਹਨੂੰ ਪੁੱਛਿਓ ਵੀ ਕਿੰਨੇ ਕੁ ਵਾਰੀ ਉਹਨਾਂ ਬੱਚੀਆਂ ਦੇ ਘਰੇ ਗਏ ਹੋ। ਮੋੜ ਦਿਓਗੇ ਉਹਨਾਂ ਦੇ ਮਾਪਿਆਂ ਦੇ ਪੁੱਤ ਤੁਸੀਂ? ਉਹ ਤਾਂ ਸਿੱਖ ਪ੍ਰਚਾਰਕ ਸੀ ਜਿਹੜਾ ਨੇ ਮਾਰਿਆ। ਤੇ ਮੈਨੂੰ ਕਿਸੇ ਪੱਤਰਕਾਰ ਨੇ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਪੁੱਛਿਆ ਸੀ, ਮੈਂ ਕਿਹਾ ਹਜੇ ਅੰਮ੍ਰਿਤਪਾਲ ਵਾਲਾ ਮੁੱਦਾ ਵੀ ਚੱਕੂਗਾ ਤੇ ਉਦੋਂ ਬਾਅਦ ਬੰਦੀ ਸਿੰਘਾਂ ਵਾਲਾ ਵੀ ਚੱਕੂਗਾ ਇਹ, ਤੇ ਉਹ ਲੱਗ ਪਿਆ। ਹੁਣ ਬਣਾ ਲਓ ਠੇਕੇਦਾਰ ਤੇ ਤੁਰ ਪਓ ਮਗਰ ਨੀਵੀਆਂ ਪਾ ਕੇ, ਆ ਪੱਗਾਂ ਲਵਾਉਂਦੇ ਫਿਰੋ, ਇੱਕ ਦੂਜੇ ਦੇ ਪਰਚੇ ਕਰਵਾਉਂਦੇ ਫਿਰੋ ਤੇ ਆਪਣਾ ਭਵਿੱਖ ਖਰਾਬ ਕਰਦੇ ਫਿਰੋ ਤੇ ਕੌਮ ਤੇ ਸਾਰਾ ਕੁਝ ਜਾਵੇ ਢੱਠੇ ਖੂਹ 'ਚ। ਸਾਡੇ ਵਰਗੇ ਤਾਂ ਬੋਲ ਹੀ ਸਕਦੇ ਆ, ਅਸੀਂ ਤਾਂ ਗਵਾਹੀਆਂ ਦੇਣੀਆਂ ਸੀ, ਦੇਤੀਆਂ, ਗਾਂਹ ਲੜਾਈ ਤੁਹਾਡੇ ਵਰਗਿਆਂ ਦੇ ਸਿਰ ਤੇ ਹੀ ਲੜਨੀ ਹੈ। ਠੀਕ ਆ, ਅਸੀਂ ਜੋ ਆਪਦਾ ਫਰਜ਼ ਨਿਭਾਉਣਾ ਸੀ ਨਿਭਾਤਾ। ਇਸ ਕਰਕੇ ਵੀਰੋ ਦਰਦ ਇਸ ਕਰਕੇ ਆ ਵੀ ਨੌਜਵਾਨੀ ਨੂੰ ਕਿਹੜੇ ਰਾਹ ਤੇ ਤੋਰ ਲਿਆ ਸੀ। ਨੌਜਵਾਨੀ ਪੜ੍ਹਨੀ ਚਾਹੀਦੀ ਹੈ, ਨੌਜਵਾਨੀ ਲਿਖਣੀ ਚਾਹੀਦੀ ਹੈ, ਨੌਜਵਾਨੀ ਸੁਚੇਤ ਤਾਂ ਹੋਵੇ, ਆਪਦੇ ਮੁੱਦਿਆਂ ਪ੍ਰਤੀ ਤਾਂ ਸੁਚੇਤ ਹੋਵੇ, ਆਪਦੀ ਕੌਮ ਦੇ ਪ੍ਰਤੀ ਸੁਚੇਤ ਤਾਂ ਹੋਵੇ, ਤੇ ਸੁਚੇਤ ਹੋਣਾ ਪਊਗਾ। ਕਦੋਂ ਤੁਸੀਂ ਆਪ ਇਹ ਗੱਲਾਂ ਸੋਚੋਗੇ? ਇੱਥੇ ਵੀਡੀਓ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।